ਦੇ ਦੇ ਆਹ ਪਾਸ ਪਾਸ ਪਸਰਪੜੀ ਹੈ ਬੜੀਆ ਬੜੀਆ ਰਹਿੰਦੇ ਜੋਰ ਥੋੜਾ ਥੋੜਾ ਪਾਸ ਯਾ ਪਾ ਆਹ ਇਹੋ ਜਿਹਾ ਮਾ ਬੰਦ ਪਾਣੀ ਚੱਕੀ ਨਮਰੇ ਇੱਕਦਰੀ ਅਬੀ ਕੰਟਰੋਲ ਬਹਾ ਬਹਾ ਮਹਾਰਾ ਕੰਮ ਨਹੀਂ ਹੋ ਰਿਹਾ ਇਹਦੇ ਉੱਥੇ ਨਹੀਂ ਜੀਦਾ ਨਾ ਪਤਾ ਬਚਦਾ ਨਹੀਂ ਟਿੱਕਾ ਉਨ ਆਉਂਦੇ ਆਹ ਬੀਡ ਨਾਲ ਪੈਸਾ ਕੱਢ ਲਈ ਕਾਹੋ ਆ ਰਿਹਾ ਚਲੋ ਜਾਂਦਾ ਕਾਹੋ ਹਸਪੀਟਲ ਬਾਈਪਾਸ ਜਿੰਨਾ ਨਗਰ ਤੇ ਇੱਕ ਅਮੇਜ਼ ਕਰਦਾ ਐਕਸੀਡੈਂਟ ਹੋਇਆ ਹੈ ਜਿਹਦੇ ਵਿੱਚ ਦੋ ਜਿਹੜੇ ਆ ਫਤਖੋਟਵਾਸੀ ਅਮਰਤਪੁਰ ਤੋਂ ਆ ਰਹੇ ਸੀ ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਵਿੱਚ ਉੱਤਰ ਕੇ ਭੱਜ ਗਏ ਆ ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗੀ ਆ ਔਰ ਫਾਇਰ ਬ੍ਰਿਗੇਡ ਆ ਕੇ ਇਹਨਾਂ ਦਾ ਜਿਹੜਾ ਪੂਰਾ ਆਪਣਾ ਗੱਡੀ ਨੂੰ ਖਤਮ ਝਾਤੀ ਆ ਬੜੇ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ ਨੂੰ ਸਾਈਡ ਤੇ ਕਰਤਾ ਮੌਕੇ ਤੇ ਫਾਇਰ ਬ੍ਰਿਗੇਡ ਔਰ ਜਿਹੜੇ ਰਾਹਗੀਰ ਹੈ ਪਿੰਡ ਦੇ ਲਾਗੇ ਵਸਤੀ ਹੈ ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀਆਂ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਜਿਹਨਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ ਔਰ ਜਿਹੜੇ ਚ ਖੁਸ਼ਕਿਸਮਤੀ ਦੀ ਗੱਲ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਹੈ ਜਾਂ ਹਾਕ ਲੱਗਣ ਵਾਲਾ ਤੁਘਟਣਾ ਹੋਈ ਹੈ ਬੜਾ ਕੁਦਰਤੀ ਹੋਈ ਹੈ ਸੋ ਆਮੋਕ ਦੇ ਫੁੱਲ ਸਪੌਨ ਕੀ ਹੈ ਕਾਰੀ ਸਿਚੁਏਸ਼ਨ ਜਿਹੜੀ ਸਾਡੇ